ਬੁਲਬੁਲ ਸੋਹਣੀ ਸੁਨੱਖੀ ਤੇ ਸੁਭਾਅ ਦੀ ਬਹੁਤ ਵਧੀਆ ਕੁੜੀ ਸੀ। ਉਸਨੇ ਦਸਵੀਂ ਦੇ ਪੇਪਰ ਦਿੱਤੇ ਸਨ, ਇਸ ਲਈ ਉਹ ਸਾਰਾ ਦਿਨ ਵਿਹਲੀ ਹੋਣ ਕਰਕੇ ਆਪਣੀ ਮਾਂ ਦੇ ਨਾਲ ਕੰਮਾਂ ਵਿੱਚ ਉਸਦਾ ਹੱਥ ਵਟਾਉਂਦੀ ਸੀ। ਬੁਲਬੁਲ ਦੇ ਦੋ ਵੱਡੇ ਭਰਾ ਸਨ, ਇੱਕ ਦੁਬਈ ਵਿੱਚ ਗਿਆ ਹੋਇਆ ਸੀ ਅਤੇ ਛੋਟਾ ਭਰਾ ਇੱਧਰ ਹੀ ਖੇਤੀਬਾੜੀ ਸਾਂਭਦਾ ਸੀ। ਦੋਵੇਂ ਭਰਾ ਆਪਣੀ ਛੋਟੀ ਭੈਣ ਬੁਲਬੁਲ ਨੂੰ ਬਹੁਤ ਚਾਅ ਲਾਡ ਨਾਲ ਰੱਖਦੇ ਸਨ, ਕਿਉਂਕਿ ਬੁਲਬੁਲ ਦੋ ਭਰਾਵਾਂ ਦੀ ਇਕਲੌਤੀ ਭੈਣ ਸੀ। ਇਸ ਲਈ ਉਸਦੀ ਹਰ ਖੁਸ਼ੀ ਪੂਰੀ ਕੀਤੀ ਜਾਂਦੀ ਸੀ। ਚੰਗੇ ਘਰ-ਬਾਰ ਅਤੇ ਜ਼ਮੀਨਾਂ ਦੇ ਮਾਲਕ ਸਨ ਬੁਲਬੁਲ ਦੇ ਮਾਪੇ, ਪਰ ਰੱਤੀ ਭਰ ਵੀ ਹੰਕਾਰ ਨਹੀਂ ਸੀ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ। ਰੋਜ਼ਾਨਾ ਨਿਤਨੇਮ ਕਰਨਾ ਅਤੇ ਗੁਰੂ ਘਰ ਦਰਸ਼ਨਾਂ ਲਈ ਜਾਣਾ, ਇਹ ਸਾਰੇ ਪਰਿਵਾਰ ਦਾ ਨਿਤਨੇਮ ਸੀ। ਬੁਲਬੁਲ ਬਚਪਨ ਤੋਂ ਹੀ ਇਹੋ ਜਿਹੇ ਮਾਹੌਲ ਵਿੱਚ ਪਲੀ ਅਤੇ ਵੱਡੀ ਹੋਈ, ਇਸ ਲਈ ਉਸਦਾ ਸੁਭਾਅ ਬੜਾ ਹੀ ਮਿੱਠਾ ਤੇ ਸ਼ਾਂਤ ਸੀ। ਪੜ੍ਹਾਈ ਲਿਖਾਈ ਵਿੱਚ ਵੀ ਬੁਲਬੁਲ ਸਾਰੇ ਬੱਚਿਆਂ ਤੋਂ ਅੱਵਲ ਆਉਂਦੀ ਸੀ। ਸਾਰੇ ਅਧਿਆਪਕ ਬੁਲਬੁਲ ਦੀ ਤਾਰੀਫ਼ ਕਰਦੇ ਸਨ ਅਤੇ ਬੁਲਬੁਲ ਦੇ ਮਾਪੇ ਵੀ ਬੜਾ ਖੁਸ਼ ਹੁੰਦੇ। ਬੁਲਬੁਲ ਵੀ ਆਪਣੇ ਮਾਪਿਆਂ ਅਤੇ ਵੀਰਾਂ ਨੂੰ ਬਹੁਤ ਪਿਆਰ ਕਰਦੀ ਸੀ ਅਤੇ ਪਿੰਡ ਦੀ ਮਿੱਟੀ ਦੀ ਮਹਿਕ ਉਸਦੇ ਸਾਹਾਂ ਵਿੱਚ ਵਸਦੀ ਸੀ। ਬੁਲਬੁਲ ਸਕੂਲ ਤੋਂ ਘਰ ਆ ਕੇ ਆਪਣੀ ਮਾਂ ਨਾਲ ਘਰ ਦੇ ਸਾਰੇ ਕੰਮ ਕਰਵਾਉਂਦੀ ਸੀ ਤੇ ਫਿਰ ਉਹ ਜਿਵੇਂ-ਜਿਵੇਂ ਵੱਡੀ ਹੁੰਦੀ ਗਈ, ਉਵੇਂ-ਉਵੇਂ ਸਾਰੇ ਕੰਮਾਂ ਵਿੱਚ ਨਿਪੁੰਨ ਹੁੰਦੀ ਗਈ। ਬੁਲਬੁਲ ਘਰ ਵਿੱਚ ਬਹੁਤ ਸਾਫ਼-ਸਫਾਈ ਰੱਖਦੀ ਸੀ ਅਤੇ ਉਸਨੂੰ ਘਰ ਨੂੰ ਸਜਾਉਣ ਦਾ ਬੜਾ ਸ਼ੌਕ ਸੀ। ਇਸ ਲਈ ਉਹ ਤਰ੍ਹਾਂ-ਤਰ੍ਹਾਂ ਦੀਆਂ ਚੀਜ਼ਾਂ ਇਕੱਠੀਆਂ ਕਰਦੀ ਰਹਿੰਦੀ ਸੀ। ਹੁਣ ਤਾਂ ਉਹ ਵੈਸੇ ਵੀ ਦਸਵੀਂ ਦੇ ਪੇਪਰ ਦੇਣ ਤੋਂ ਬਾਅਦ ਵਿਹਲੀ ਹੀ ਸੀ। ਇਸ ਲਈ ਉਹ ਘਰ ਦਾ ਕੰਮ ਕਰਦੀ ਹੀ ਰਹਿੰਦੀ ਅਤੇ ਘਰ ਨੂੰ ਸਜਾਉਣ ਵਿੱਚ ਲੱਗੀ ਰਹਿੰਦੀ। ਦਸਵੀਂ ਦਾ ਰਿਜ਼ਲਟ ਆਇਆ ਤਾਂ ਬੁਲਬੁਲ ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋ ਗਈ। ਫਿਰ ਬੁਲਬੁਲ ਨੇ ਅੱਗੇ ਦੀ ਪੜ੍ਹਾਈ ਨੂੰ ਜਾਰੀ ਰੱਖਣ ਲਈ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਪੈਂਦੇ ਸ਼ਹਿਰ ਵਿੱਚ ਗਿਆਰ੍ਹਵੀਂ ਕਲਾਸ ਵਿੱਚ ਦਾਖਲਾ ਲੈ ਲਿਆ। ਕਿਉਂਕਿ ਉਹਨਾਂ ਦੇ ਪਿੰਡ ਵਾਲਾ ਸਕੂਲ ਦਸਵੀਂ ਕਲਾਸ ਤੱਕ ਹੀ ਸੀ। ਸ਼ਹਿਰ ਜ਼ਿਆਦਾ ਦੂਰ ਹੋਣ ਕਰਕੇ ਬੁਲਬੁਲ ਦਾ ਭਰਾ ਉਸਨੂੰ ਸਕੂਲ ਛੱਡ ਕੇ ਆਉਂਦਾ ਅਤੇ ਲੈ ਕੇ ਵੀ ਆਉਂਦਾ ਸੀ। ਫਿਰ ਉਸਨੇ ਬਾਰ੍ਹਵੀਂ ਕਲਾਸ ਤੱਕ ਪੜ੍ਹਾਈ ਪੂਰੀ ਕਰ ਲਈ। ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਹੀ ਬੁਲਬੁਲ ਨੂੰ ਇੱਕ ਚੰਗੇ ਘਰੋਂ ਰਿਸ਼ਤਾ ਆਇਆ। ਘਰ-ਬਾਰ ਵੀ ਚੰਗਾ ਸੀ ਅਤੇ ਮੁੰਡਾ ਵੀ ਬਹੁਤ ਵਧੀਆ ਸੀ ਤੇ ਪੜ੍ਹਿਆ ਲਿਖਿਆ ਵੀ ਸੀ। ਇਸ ਲਈ ਸਾਰਿਆਂ ਨੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਸਾਰੇ ਬਹੁਤ ਜ਼ਿਆਦਾ ਖੁਸ਼ ਸਨ। ਸ਼ਗਨ ਪੈਣ ਤੋਂ ਕੁਝ ਕੁ ਮਹੀਨਿਆਂ ਬਾਅਦ ਹੀ ਬੁਲਬੁਲ ਦੇ ਵਿਆਹ ਦੀ ਤਰੀਕ ਬੰਨ੍ਹ ਦਿੱਤੀ। ਸਿਆਣੇ ਕਹਿੰਦੇ ਹਨ, ਬੰਨ੍ਹੀ ਹੋਈ ਤਰੀਕ ਨੂੰ ਕਿਹੜਾ ਆਉਂਦਿਆਂ ਸਮਾਂ ਲੱਗਦਾ। ਦੇਖਦਿਆਂ ਹੀ ਦੇਖਦਿਆਂ ਅੱਜ ਉਹ ਦਿਨ ਆ ਗਿਆ। ਬਰਾਤ ਆਣ ਢੁਕੀ ਸੀ ਅਤੇ ਵਿਹੜੇ ਵਿੱਚ ਸਾਰੇ ਰਿਸ਼ਤੇਦਾਰ ਵੀ ਬੈਠੇ ਹੋਏ ਸਨ। ਫਿਰ ਸਾਰੀਆਂ ਚਾਚੀਆਂ-ਤਾਈਆਂ ਬੁਲਬੁਲ ਨੂੰ ਕਹਿਣ ਲੱਗੀਆਂ, "ਲੈ ਕੁੜੇ ਬੁਲਬੁਲ, ਅੱਜ ਤੋਂ ਤੂੰ ਪਰਾਈ ਹੋ ਜਾਵੇਂਗੀ।" ਤਾਂ ਅੱਗੋਂ ਬੁਲਬੁਲ ਨੇ ਕਿਹਾ, "ਨਾ ਚਾਚੀ, ਪਰਾਈ ਕਿਉਂ? ਮੇਰੇ ਤਾਂ ਸਗੋਂ ਦੋ ਘਰ ਹੋ ਗਏ। ਇੱਥੋਂ ਤਾਂ ਮੇਰਾ ਇਕੱਲਾ ਸਰੀਰ ਹੀ ਜਾਵੇਗਾ, ਰੂਹ ਤਾਂ ਮੇਰੀ ਇੱਥੇ ਹੀ ਰਹੇਗੀ।"
ਚਲੋ ਬੁਲਬੁਲ ਆਪਣੇ ਸਹੁਰੇ ਘਰ ਚਲੀ ਗਈ ਅਤੇ ਉਸਦੇ ਸਹੁਰੇ ਪਰਿਵਾਰ ਵਾਲਿਆਂ ਨੇ ਵੀ ਉਸਨੂੰ ਬੜੇ ਪਿਆਰ ਨਾਲ ਅਪਣਾਇਆ। ਬੁਲਬੁਲ ਨੇ ਆਪਣੇ ਮਿੱਠੇ ਸੁਭਾਅ ਦੇ ਕਰਕੇ ਸਾਰੇ ਪਰਿਵਾਰ ਦਾ ਮਨ ਮੋਹ ਲਿਆ। ਉਹ ਸਾਰਿਆਂ ਦਾ ਬੜਾ ਹੀ ਆਦਰ ਸਤਿਕਾਰ ਕਰਦੀ ਸੀ, ਪਰ ਉਸਦੀ ਅੰਦਰਲੀ ਸੁਰਤੀ ਆਪਣੇ ਮਾਂ ਤੇ ਬਾਬਲ ਵਿੱਚ ਹੀ ਰਹਿੰਦੀ ਸੀ। ਜਦੋਂ ਬੁਲਬੁਲ ਆਪਣੇ ਪੇਕੇ ਪਿੰਡ ਮਿਲਣ ਜਾਂਦੀ ਤਾਂ ਉਸ ਤੋਂ ਪੇਕੇ ਜਾਣ ਦਾ ਚਾਅ ਸਾਂਭਿਆ ਨਾ ਜਾਂਦਾ। ਫਿਰ ਉਸਦੇ ਦੋਹਾਂ ਵੀਰਾਂ ਦਾ ਵਿਆਹ ਹੋ ਗਿਆ ਤਾਂ ਬੁਲਬੁਲ ਨੇ ਸੋਚਿਆ, ਚਲੋ ਹੁਣ ਮੇਰੇ ਮਾਪਿਆਂ ਦਾ ਖਿਆਲ ਰੱਖਣ ਵਾਲੀਆਂ ਦੋ-ਦੋ ਧੀਆਂ ਆ ਗਈਆਂ, ਹੁਣ ਉਹਦੀ ਚਿੰਤਾ ਘੱਟ ਜਾਊਗੀ। ਉਸ ਦੀਆਂ ਦੋ ਭਰਜਾਈਆਂ ਹਨ, ਇਹ ਸੋਚ ਕੇ ਬੜਾ ਖੁਸ਼ ਹੁੰਦੀ ਅਤੇ ਉਹ ਕਦੇ ਵੀ ਆਪਣੇ ਆਪ ਨੂੰ ਪਰਾਈ ਨਾ ਸਮਝਦੀ। ਬੁਲਬੁਲ ਦੀ ਪੇਕੇ ਘਰ ਇੱਕ ਅਲਮਾਰੀ ਪਈ ਹੋਈ ਸੀ, ਜਿਸ ਵਿੱਚ ਉਸ ਦੀਆਂ ਬਹੁਤ ਸਾਰੀਆਂ ਚੀਜ਼ਾਂ ਸਾਂਭੀਆਂ ਹੋਈਆਂ ਸਨ। ਪਤਾ ਲੱਗਾ ਕਿ ਇੱਕ ਦਿਨ ਉਹਨਾਂ ਨੂੰ ਅਲਮਾਰੀ ਦੀ ਲੋੜ ਸੀ ਤਾਂ ਉਹਨਾਂ ਨੇ ਕਿਹਾ, ਬੇਜ਼ੁਬਾਨ ਚੀਜ਼ਾਂ ਨੂੰ ਕੀ ਮੋਹ ਕਰਨਾ ਅਤੇ ਇਹ ਅਲਮਾਰੀ ਖਾਲੀ ਕਰ ਦਿਓ। ਬੁਲਬੁਲ ਕਦੇ ਵੀ ਕੋਈ ਗੱਲ ਦਿਲ 'ਤੇ ਨਾ ਲੈਂਦੀ। ਉਹ ਕਿੰਨੀਆਂ ਹੀ ਗੱਲਾਂ ਨੂੰ ਇਗਨੋਰ ਕਰ ਦਿੰਦੀ। ਉਹ ਕੋਈ ਵੀ ਗੱਲ ਦਿਲ 'ਚ ਨਾ ਰੱਖਦੀ। ਭਾਵੇਂ ਉਸ ਦੀਆਂ ਭਰਜਾਈਆਂ ਗੱਲਾਂ-ਗੱਲਾਂ ਵਿੱਚ ਉਸਨੂੰ ਕਈ ਗੱਲਾਂ ਸੁਣਾ ਜਾਂਦੀਆਂ, ਪਰ ਉਹ ਉਹਨਾਂ 'ਤੇ ਜ਼ਿਆਦਾ ਗੌਰ ਨਾ ਕਰਦੀ ਹੋਈ ਉਹਨਾਂ ਨੂੰ ਭੁਲਾ ਦਿੰਦੀ। ਕਿਉਂਕਿ ਉਸਦੇ ਲਈ ਆਪਣੇ ਸਾਰੇ ਹੀ ਰਿਸ਼ਤੇ ਬਹੁਤ ਜ਼ਰੂਰੀ ਸਨ। ਉਹ ਬੜੇ ਹੀ ਸਾਫ਼ ਦਿਲ ਦੀ ਅਤੇ ਸ਼ਾਂਤ ਸੁਭਾਅ ਦੀ ਹੋਣ ਕਰਕੇ ਕਿਸੇ ਨੂੰ ਵੀ ਕੋਈ ਤਕਲੀਫ਼ ਨਹੀਂ ਦੇਣਾ ਚਾਹੁੰਦੀ ਸੀ। ਜੇ ਕੋਈ ਇਨਸਾਨ ਰੋਜ਼ਾਨਾ ਨਿਤਨੇਮ ਕਰੇ ਤਾਂ ਉਸਦੇ ਸੁਭਾਅ 'ਤੇ ਵੀ ਅਸਰ ਪੈਂਦਾ ਹੈ। ਜ਼ੁਬਾਨ ਵਿੱਚ ਰਸ ਅਤੇ ਸੁਭਾਅ ਵਿੱਚ ਨਿਮਰਤਾ ਪੈਦਾ ਹੁੰਦੀ ਹੈ। ਆਪਣੇ ਸੁਭਾਅ ਦੇ ਕਾਰਨ ਬੁਲਬੁਲ ਆਪਣੇ ਪੇਕਿਆਂ ਅਤੇ ਸਹੁਰਿਆਂ ਦੋਹਾਂ ਘਰਾਂ ਦੀ ਲਾਡਲੀ ਸੀ। ਕੁਝ ਸਮਾਂ ਬੀਤਿਆ ਤੇ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਬੁਲਬੁਲ ਦੇ ਵਿਆਹ ਨੂੰ ਬਾਰਾਂ ਸਾਲ ਬੀਤ ਗਏ। ਅੱਜ ਬੁਲਬੁਲ ਦੇ ਦੋ ਬੱਚੇ ਸਨ, ਇੱਕ ਮੁੰਡਾ ਅਤੇ ਕੁੜੀ। ਬੁਲਬੁਲ ਆਪਣੇ ਦੋਵਾਂ ਹੀ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ। ਜਦੋਂ ਵੀ ਬੁਲਬੁਲ ਆਪਣੇ ਪੇਕੇ ਘਰ ਜਾਂਦੀ, ਸਾਰੇ ਉਸਦਾ ਬੜਾ ਚਾਅ ਕਰਦੇ। ਬੁਲਬੁਲ ਦੀ ਮਾਂ ਦੋਹਤਾ-ਦੋਹਤੀ ਨੂੰ ਬੜਾ ਲਾਡ ਲਡਾਉਂਦੀ ਅਤੇ ਬੁਲਬੁਲ ਦੇ ਵੀਰੇ ਵੀ ਦੋਹਾਂ ਬੱਚਿਆਂ ਨੂੰ ਕੋਈ ਖਾਣ-ਪੀਣ ਦੀ ਕਮੀ ਨਾ ਰਹਿਣ ਦਿੰਦੇ। ਬੁਲਬੁਲ ਦੇ ਆਉਣ ਦਾ ਸਭ ਤੋਂ ਜ਼ਿਆਦਾ ਚਾਅ ਉਸਦੇ ਪਿਓ ਨੂੰ ਰਹਿੰਦਾ ਸੀ। ਬੁਲਬੁਲ ਨੂੰ ਦੇਖ ਕੇ ਉਸਦੀ ਰੂਹ ਖੁਸ਼ ਹੋ ਜਾਂਦੀ। ਦੋਵੇਂ ਪਿਓ-ਧੀ ਕਈ-ਕਈ ਘੰਟੇ ਬੈਠੇ ਗੱਲਾਂ ਕਰਦੇ ਰਹਿੰਦੇ ਅਤੇ ਬੁਲਬੁਲ ਦਾ ਪਿਓ ਬੱਚਿਆਂ ਦੀ ਸੁੱਖ-ਸਾਂਦ ਬਾਰੇ ਪੁੱਛਦਾ ਅਤੇ ਹੋਰ ਗੱਲਾਂ ਕਰਦੇ। ਉਸਦੀ ਤਬੀਅਤ ਕੁਝ ਜ਼ਿਆਦਾ ਠੀਕ ਨਹੀਂ ਰਹਿੰਦੀ ਸੀ, ਇਸ ਲਈ ਉਹ ਇਹੀ ਕਹਿੰਦਾ ਰਹਿੰਦਾ ਕਿ ਪਤਾ ਨਹੀਂ ਪੁੱਤ ਰੱਬ ਦੇ ਘਰ ਦਾ, ਕਦੋਂ ਬੁਲਾਵਾ ਆ ਜਾਵੇ, ਤੂੰ ਮੇਰੇ ਕੋਲ ਹੀ ਬੈਠੀ ਰਹਿ। ਫਿਰ ਉਹ ਕਿੰਨਾ-ਕਿੰਨਾ ਚਿਰ ਗੱਲਾਂ ਕਰਦੇ ਰਹਿੰਦੇ। ਬੁਲਬੁਲ ਦੀ ਮਾਂ ਵੀ ਉਸਨੂੰ ਬੜੇ ਸੂਟ ਸਵਾ ਕੇ ਦਿੰਦੀ ਅਤੇ ਜਾਣ ਲੱਗੀ ਨੂੰ ਵੀ ਕਾਫ਼ੀ ਸਾਰਾ ਸਮਾਨ ਦਿੰਦੀ। ਇਸ ਵਾਰੀ ਜਦੋਂ ਬੁਲਬੁਲ ਪੇਕੇ ਜਾਣ ਲੱਗੀ ਤਾਂ ਉਸਦੀ ਮਾਂ ਨੇ ਪੇਟੀ ਵਿੱਚੋਂ ਚਾਰ-ਪੰਜ ਸੂਟ ਕੱਢੇ ਅਤੇ ਨਾਲ ਹੋਰ ਵੀ ਕਾਫ਼ੀ ਸਮਾਨ ਬੁਲਬੁਲ ਨੂੰ ਦੇਣ ਲਈ ਰੱਖ ਲਿਆ।
ਮਾਂ ਨੇ ਬੁਲਬੁਲ ਨੂੰ ਆਵਾਜ਼ ਮਾਰੀ ਤਾਂ ਬੁਲਬੁਲ ਦੀ ਮਾਂ ਦੀ ਆਵਾਜ਼ ਸੁਣ ਕੇ ਉਸ ਦੀ ਛੋਟੀ ਭਰਜਾਈ ਕਮਰੇ 'ਚ ਆ ਗਈ ਅਤੇ ਜਦੋਂ ਉਸਨੇ ਸਾਰਾ ਸਮਾਨ ਦੇਖਿਆ ਤਾਂ ਉਸਨੇ ਜਾ ਕੇ ਵੱਡੀ ਭਰਜਾਈ ਨੂੰ ਦੱਸਿਆ। ਫਿਰ ਦੋਵੇਂ ਜਣੀਆਂ ਕਮਰੇ ਵਿੱਚ ਆ ਗਈਆਂ ਅਤੇ ਕਿਹਾ, ਆਹ ਕੀ ਮੰਮੀ ਜੀ, ਇੰਨਾ ਸਮਾਨ ਕਾਹਤੋਂ ਬਾਹਰ ਕੱਢਿਆ? ਬੁਲਬੁਲ ਦੀ ਮਾਂ ਨੇ ਕਿਹਾ, ਇਹ ਤਾਂ ਕੁਝ ਸੂਟ ਹਨ ਤੇ ਕੁਝ ਸਮਾਨ ਹੈ ਜੋ ਮੈਂ ਬੁਲਬੁਲ ਨੂੰ ਦੇਣ ਵਾਸਤੇ ਕੱਢਿਆ ਹੈ। ਤਾਂ ਅੱਗੋਂ ਉਸ ਦੀਆਂ ਭਰਜਾਈਆਂ ਨੇ ਕਿਹਾ, ਮੰਮੀ ਜੀ, ਤੁਹਾਡਾ ਦਿਮਾਗ ਤਾਂ ਸਹੀ ਹੈ, ਇੰਨਾ ਸਮਾਨ ਕੱਢਿਆ। ਤੁਸੀਂ ਤਾਂ ਸਾਨੂੰ ਲੁਟਾਉਣ 'ਤੇ ਤੁਰੇ ਹੋ। ਬੁਲਬੁਲ ਭੈਣ ਦੇ ਘਰ ਕਿਤੇ ਸੂਟਾਂ ਦਾ ਘਾਟਾ ਕੋਈ, ਬਹੁਤ ਕੁਝ ਹੈ ਉਹਨਾਂ ਦੇ ਘਰ। ਪਰ ਧੀਏ। ਕੀ ਧੀਏ? ਕੁਝ ਵੀ ਦੇਣ ਦੀ ਲੋੜ ਨਹੀਂ ਹੈ। ਪਹਿਲਾਂ ਘੱਟ ਖਰਚਾ ਹੈ ਘਰ ਦਾ? ਪਾਪਾ ਜੀ ਕਿੰਨੇ ਸਮੇਂ ਤੋਂ ਮੰਜੇ 'ਤੇ ਪਏ ਹਨ। ਉਹਨਾਂ ਦੀ ਦਵਾਈ ਬੂਟੀ ਲਈ ਡਾਕਟਰ ਦੇ ਖਰਚੇ, ਸਾਡੇ ਵੀ ਬੱਚੇ ਹਨ, ਕੁਝ ਤਾਂ ਸੋਚੋ ਸਾਡੇ ਬਾਰੇ। ਤੁਸੀਂ ਤਾਂ ਆਪਣੀ ਧੀ 'ਤੇ ਹੀ ਲੁਟਾਈ ਜਾ ਰਹੇ ਹੋ। ਉਹ ਤਾਂ ਮਹੀਨੇ ਵਿੱਚ ਦੋ ਗੇੜੇ ਮਾਰ ਜਾਂਦੀ ਆ, ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹਨੂੰ ਹਰ ਵੇਰੀ ਇੰਨੇ ਸੂਟ ਦੇਈ ਜਾਵੋ। ਮੰਮੀ ਜੀ, ਤੁਸੀਂ ਤਾਂ ਘਰ ਬਾਰੇ ਬਿਲਕੁਲ ਵੀ ਨਹੀਂ ਸੋਚਦੇ ਕਿ ਸਾਡਾ ਵੀ ਕਿੰਨਾ ਖਰਚਾ ਹੈ। ਨਾਲੇ ਖ਼ਬਰਦਾਰ ਜੇ ਅੱਗੇ ਤੋਂ ਕੋਈ ਚੀਜ਼ ਸਾਨੂੰ ਬਿਨਾਂ ਪੁੱਛੇ ਦਿੱਤੀ। ਚਲੋ ਸਾਰਾ ਸਮਾਨ ਪੇਟੀ ਵਿੱਚ ਰੱਖੋ ਅਤੇ ਕੋਈ ਲੋੜ ਨਹੀਂ ਕੁਝ ਵੀ ਦੇਣ ਦੀ। ਜਦੋਂ ਬੁਲਬੁਲ ਭੈਣ ਜਾਣ ਲੱਗੀ ਤਾਂ ਉਸਨੂੰ ਪੰਜ ਸੌ ਰੁਪਏ ਦੇ ਦੇਣਾ, ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਹੈ ਉਹਨਾਂ ਦੇ ਘਰ। ਬੁਲਬੁਲ ਬਾਹਰ ਦਰਵਾਜ਼ੇ 'ਤੇ ਖੜ੍ਹੀ ਸਭ ਕੁਝ ਸੁਣ ਰਹੀ ਸੀ। ਉਸਦਾ ਤਾਂ ਜਿਵੇਂ ਦਿਲ ਜਿਹਾ ਹੀ ਟੁੱਟ ਗਿਆ ਕਿ ਮੇਰੀਆਂ ਭਰਜਾਈਆਂ ਇਹੋ ਜਿਹੀ ਸੋਚ ਰੱਖਦੀਆਂ ਹਨ। ਪਰ ਫਿਰ ਸੋਚਿਆ ਕਿ ਗੱਲ ਤਾਂ ਉਹਨਾਂ ਦੀ ਸਹੀ ਹੈ ਕਿ ਮੇਰੇ ਘਰ ਕਿਸ ਚੀਜ਼ ਦਾ ਘਾਟਾ ਹੈ, ਪਰਮਾਤਮਾ ਦਾ ਦਿੱਤਾ ਸਭ ਕੁਝ ਹੈ। ਪਰ ਇੱਕ ਮਾਂ ਦੀਆਂ ਜੋ ਸੱਧਰਾਂ ਹੁੰਦੀਆਂ, ਆਪਣੀ ਪੇਕੇ ਘਰ ਆਈ ਧੀ ਨੂੰ ਢੇਰ ਸਾਰਾ ਲਾਡ ਪਿਆਰ ਅਤੇ ਚਾਵਾਂ ਲਾਡਾਂ ਨਾਲ ਸਮਾਨ ਦੇਣਾ, ਆਪਣੇ ਦੋਹਤੇ ਦੋਹਤੀਆਂ ਨੂੰ ਕੱਪੜੇ ਅਤੇ ਖਿਡੌਣੇ ਲੈ ਕੇ ਦੇਣਾ, ਉਹਦਾ ਜੋ ਹੱਕ ਸੀ ਅਤੇ ਚਾਅ ਸਨ, ਅੱਜ ਉਸ ਦੀਆਂ ਭਰਜਾਈਆਂ ਨੇ ਉਸ ਦੀ ਮਾਂ ਤੋਂ ਖੋਹ ਲਏ ਸੀ। ਪਰ ਵਿਚਾਰੀ ਉਸ ਦੀ ਮਾਂ ਚੁੱਪਚਾਪ ਸੁਣਦੀ ਰਹੀ ਤੇ ਕੁਝ ਵੀ ਨਾ ਬੋਲੀ। ਫਿਰ ਬੁਲਬੁਲ ਵੀ ਉੱਥੋਂ ਚਲੀ ਗਈ ਅਤੇ ਰੋਂਦੀ ਹੋਈ ਆਪਣੇ ਪਤੀ ਨੂੰ ਫੋਨ ਕਰਦੀ ਹੈ ਕਿ ਉਹ ਆ ਕੇ ਸਾਨੂੰ ਲੈ ਜਾਣ। ਰਾਤ ਦਾ ਸਮਾਂ ਸੀ, ਸਾਰੇ ਸੌਂ ਚੁੱਕੇ ਸਨ। ਬੁਲਬੁਲ ਵੀ ਆਪਣੇ ਪਿਤਾ ਜੀ ਦੇ ਸੌਣ ਤੋਂ ਬਾਅਦ ਸੌਣ ਲਈ ਜਾਣ ਲੱਗਦੀ ਹੈ ਤਾਂ ਉਹ ਦੇਖਦੀ ਹੈ ਕਿ ਬਰਾਂਡੇ ਵਿੱਚ ਉਸਦੀ ਮਾਂ ਇਕੱਲੀ ਬੈਠੀ ਹੋਈ ਸੀ। ਤਾਂ ਬੁਲਬੁਲ ਆਪਣੀ ਮਾਂ ਕੋਲ ਆਉਂਦੀ ਹੈ ਅਤੇ ਪੁੱਛਦੀ ਹੈ, ਕੀ ਗੱਲ ਹੈ ਮਾਂ, ਤੂੰ ਉਦਾਸ ਕਿਉਂ ਬੈਠੀ ਹੈ? ਉਸ ਦੀਆਂ ਅੱਖਾਂ ਵਿੱਚ ਹੰਝੂ ਭਰੇ ਹੋਏ ਸਨ ਤੇ ਉਹ ਕੁਝ ਨਾ ਬੋਲੀ। ਬੁਲਬੁਲ ਨੇ ਕਿਹਾ, ਮਾਂ, ਤੂੰ ਬਿਲਕੁਲ ਵੀ ਟੈਨਸ਼ਨ ਨਾ ਲੈ, ਮੇਰੇ ਕੋਲ ਬਥੇਰਾ ਕੁਝ ਹੈ, ਮੇਰੇ ਘਰ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਹੈ। ਤਾਂ ਬੁਲਬੁਲ ਦੀ ਮਾਂ ਨੇ ਕਿਹਾ, ਤੈਨੂੰ ਪਤਾ ਹੈ? ਤਾਂ ਬੁਲਬੁਲ ਨੇ ਕਿਹਾ, ਹਾਂ ਮਾਂ, ਮੈਂ ਭਾਬੀ ਹੁਣਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸਨ। ਕੋਈ ਗੱਲ ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ। ਮਾਂ, ਮੈਨੂੰ ਰੱਬ ਨੇ ਬਥੇਰਾ ਕੁਝ ਦਿੱਤਾ ਹੈ, ਪਹਿਲਾਂ ਤੁਸੀਂ ਮੈਨੂੰ ਬਥੇਰਾ ਤਾਂ ਦਿੰਦੇ ਰਹੇ ਹੋ। ਮੇਰੇ ਕੋਲ ਬਥੇਰੇ ਸੂਟ ਹਨ ਅਤੇ ਤੁਹਾਡਾ ਜਵਾਈ ਮੇਰਾ ਬੜਾ ਖਿਆਲ ਰੱਖਦਾ ਹੈ ਅਤੇ ਨਾਲੇ ਬੱਚਿਆਂ ਦਾ। ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਹੈ। ਉਹ ਮੈਨੂੰ ਅਤੇ ਬੱਚਿਆਂ ਨੂੰ ਹਮੇਸ਼ਾ ਖੁਸ਼ ਰੱਖਦੇ ਹਨ। ਮੈਨੂੰ ਪਤਾ ਹੈ ਧੀਏ, ਤੇਰੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪਰ ਫਿਰ ਵੀ ਜਦੋਂ ਵੀ ਤੂੰ ਪੇਕੇ ਆਉਂਦੀ ਹੈ ਤਾਂ ਮੇਰਾ ਦਿੱਤਾ ਹੋਇਆ ਸੂਟ ਸਵਾ ਕੇ ਪਾ ਕੇ ਆਉਂਦੀ ਹੈ।
ਕਿਉਂਕਿ ਮੈਨੂੰ ਪਤਾ ਹੈ ਮਾਵਾਂ ਵੱਲੋਂ ਦਿੱਤੀ ਹੋਈ ਚੀਜ਼ ਦਾ ਧੀਆਂ ਨੂੰ ਬੜਾ ਚਾਅ ਹੁੰਦਾ ਹੈ। ਹਾਂ ਤਾਂ ਫਿਰ ਕੀ ਆ, ਬਥੇਰੇ ਸੂਟ ਦਿੱਤੇ ਆ ਤੁਸੀਂ ਮੈਨੂੰ, ਸਾਰੇ ਸਵਾ ਕੇ ਰੱਖੇ ਹੋਏ ਆ, ਉਹ ਪਾ ਕੇ ਆ ਜਾਇਆ ਕਰੂੰ, ਠੀਕ ਹੈ? ਹੁਣ ਚੁੱਪ ਹੋ ਜਾਵੋ, ਰੋਵੋ ਨਾ। ਕਿਉਂਕਿ ਬੁਲਬੁਲ ਲਈ ਤੁਹਾਡਾ ਤੇ ਪਿਤਾ ਜੀ ਦਾ ਪਿਆਰ ਹੀ ਕਾਫ਼ੀ ਹੈ, ਹੋਰ ਕੁਝ ਵੀ ਨਹੀਂ ਚਾਹੀਦਾ ਮੈਨੂੰ। ਕੱਲ੍ਹ ਤੁਹਾਡੇ ਜਵਾਈ ਨੇ ਆ ਜਾਣਾ ਮੈਨੂੰ ਲੈਣ, ਮੈਂ ਫੋਨ ਕਰ ਦਿੱਤਾ ਸੀ ਇਹਨਾਂ ਨੂੰ। ਤੁਸੀਂ ਆਪਣਾ ਅਤੇ ਪਿਤਾ ਜੀ ਦਾ ਖਿਆਲ ਰੱਖਣਾ ਅਤੇ ਮੇਰੇ ਨਾਲ ਇਹ ਵਾਅਦਾ ਕਰੋ ਕਿ ਤੁਹਾਨੂੰ ਕੋਈ ਵੀ ਦੁੱਖ ਤਕਲੀਫ਼ ਹੋਵੇ ਤੁਸੀਂ ਮੈਨੂੰ ਜ਼ਰੂਰ ਦੱਸੋਗੇ ਅਤੇ ਮੇਰੇ ਤੋਂ ਕੁਝ ਵੀ ਨਹੀਂ ਲੁਕੋਵੋਗੇ। ਠੀਕ ਹੈ ਧੀਏ, ਤੂੰ ਆਪਣੇ ਘਰ ਰਾਜ਼ੀ ਖੁਸ਼ੀ ਹੈ ਅਤੇ ਤੈਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ। ਸਾਨੂੰ ਤਾਂ ਇਹੋ ਬਥੇਰਾ ਕਿ ਤੂੰ ਆਪਣੇ ਪਤੀ ਅਤੇ ਬੱਚਿਆਂ ਨਾਲ ਖੁਸ਼ ਹੈ। ਪਰਮਾਤਮਾ ਤੈਨੂੰ ਹਮੇਸ਼ਾ ਖੁਸ਼ ਰੱਖੇ ਅਤੇ ਸਾਰੀਆਂ ਖੁਸ਼ੀਆਂ ਦੇਵੇ। ਠੀਕ ਹੈ ਮਾਂ, ਹੁਣ ਤੁਸੀਂ ਸੌਂ ਜਾਵੋ, ਬੜੀ ਦੇਰ ਹੋ ਗਈ ਹੈ। ਮੈਂ ਤੁਹਾਡੇ ਨਾਲ ਹੀ ਸੌਂ ਜਾਵਾਂ ਮਾਂ? ਲੈ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ। ਅੱਜ ਬੁਲਬੁਲ ਬੜੇ ਹੀ ਸਾਲਾਂ ਬਾਅਦ ਆਪਣੀ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਪੈ ਗਈ। ਕਿੰਨਾ ਹੀ ਸਮਾਂ ਦੋਵੇਂ ਮਾਵਾਂ ਧੀਆਂ ਗੱਲਾਂ ਕਰਦੀਆਂ ਰਹੀਆਂ। ਫਿਰ ਬੁਲਬੁਲ ਗੱਲਾਂ ਕਰਦਿਆਂ ਸੌਂ ਜਾਂਦੀ ਹੈ। ਸੁਬਾਹ ਹੁੰਦਿਆਂ ਹੀ ਬੁਲਬੁਲ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਅਤੇ ਫਿਰ ਆਪ ਵੀ ਤਿਆਰ ਹੋ ਜਾਂਦੀ ਹੈ ਅਤੇ ਬੁਲਬੁਲ ਦੀਆਂ ਭਰਜਾਈਆਂ ਉੱਪਰੋਂ ਉੱਪਰੋਂ ਕਹਿ ਰਹੀਆਂ ਸੀ, ਦੀਦੀ ਹਜੇ ਰੁਕ ਜਾਂਦੇ, ਇੰਨੀ ਕੀ ਜਲਦੀ ਸੀ ਜਾਣ ਦੀ, ਤੁਹਾਡੇ ਜਾਣ ਤੋਂ ਬਾਅਦ ਸਾਡਾ ਦਿਲ ਨਹੀਂ ਲੱਗਣਾ। ਪਰ ਬੁਲਬੁਲ ਹੁਣ ਸਭ ਜਾਣ ਚੁੱਕੀ ਸੀ ਕਿ ਇਹ ਸਿਰਫ ਉੱਪਰੋਂ ਉੱਪਰੋਂ ਦਿਖਾਉਂਦੀਆਂ ਹਨ। ਇਸ ਲਈ ਬੁਲਬੁਲ ਨੇ ਕਿਹਾ, ਕੋਈ ਨਾ ਭਾਬੀ, ਫੇਰ ਚੱਕਰ ਮਾਰ ਜਾਵਾਂਗੇ ਜਲਦੀ, ਤੁਸੀਂ ਕਦੇ ਗੇੜਾ ਮਾਰ ਜਾਇਓ ਵੀਰੇ ਅਤੇ ਬੱਚਿਆਂ ਨਾਲ। ਬੁਲਬੁਲ ਦਾ ਘਰ ਵਾਲਾ ਵੀ ਗੱਡੀ ਲੈ ਕੇ ਆ ਗਿਆ ਸੀ। ਬੁਲਬੁਲ ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਜਾਣ ਲਈ ਤਿਆਰ ਸੀ। ਫਿਰ ਉਹ ਆਪਣੇ ਮਾਂ ਅਤੇ ਪਿਓ ਨੂੰ ਬੜੇ ਹੀ ਪਿਆਰ ਨਾਲ ਮਿਲੀ ਤੇ ਫਿਰ ਆਪਣੀਆਂ ਨਮ ਅੱਖਾਂ ਲੈ ਕੇ ਗੱਡੀ ਵਿੱਚ ਬੈਠ ਗਈ। ਪਹਿਲਾਂ ਜਦੋਂ ਵੀ ਬੁਲਬੁਲ ਆਪਣੇ ਪੇਕੇ ਘਰੋਂ ਜਾਂਦੀ ਸੀ ਤਾਂ ਦਿਲ ਵਿੱਚ ਆਪਣਿਆਂ ਦਾ ਪਿਆਰ ਅਤੇ ਲਾਡ ਲੈ ਕੇ ਜਾਂਦੀ ਸੀ। ਕਦੇ ਵੀ ਆਪਣੇ ਆਪ ਨੂੰ ਪਰਾਇਆ ਨਹੀਂ ਸਮਝਿਆ ਸੀ। ਪਰ ਅੱਜ ਉਸ ਦੇ ਦਿਲ ਵਿੱਚ ਆਪਣਿਆਂ ਦੀ ਕੜਵਾਹਟ ਅਤੇ ਪਰਾਏ ਹੋਣ ਦਾ ਅਹਿਸਾਸ ਸੀ ਅਤੇ ਦਿਲ ਵਿੱਚ ਆਪਣੇ ਮਾਤਾ-ਪਿਤਾ ਦੀ ਫਿਕਰ ਅਤੇ ਚਿੰਤਾ ਸੀ। ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ ਪ੍ਰਾਪਤ ਕੀਤੀ, ਸਾਨੂੰ comment ਕਰਕੇ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਜੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੋਰ ਵੀ ਪਰਿਵਾਰਕ kahaniyan ਦੇਖਣ ਲਈ Stories Classic ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।